ਜਿਵੇਂ ਹੁਣ ਜਿਸ ਤਰੀਕੇ ਦੇ ਨਾਲ Diljit ਦਾ ਹੀ ਵਿਰੋਧ ਹੋ ਰਿਹਾ ਹੈ, ਉਸ ਨੂੰ ਲੈ ਕੇ ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ, ਉਹਨੇ ਕਿਹੜੇ ਕਿਸੇ ਦੇ ਪੱਠੇ ਖੋਲ੍ਹ ਲਏ, ਪਸ਼ੂ ਖੋਲ੍ਹਤੇ ਆ, ਪੱਠੇ ਵੱਢ ਲਏ ਕਿਸੇ ਦੇ। ਉਹਨੇ ਫਿਲਮ ਬਣਾਈ, ਉਹਦਾ ਫਿਲਮ ਬਣਾਉਣਾ ਕੰਮ ਹੈ, ਹੁਣ ਮੇਰਾ ਗਾਉਣਾ ਕੰਮ ਹੈ। ਮੈਨੂੰ ਕਿਹੜਾ ਪਤਾ ਅੱਜ ਅੱਗੇ ਜਾ ਕੇ ਜੰਗ ਲੱਗ ਜਾਣੀ, ਉਹਨੂੰ ਵਿਚਾਰੇ ਗਰੀਬ ਨੂੰ ਕੀ ਪਤਾ। ਆਰਟਿਸਟਾਂ ਦਾ ਨਹੀਂ ਇਹ ਲਾਈਨ ਨਫ਼ਰਤ ਵਾਲੀ। ਆਰਟਿਸਟ ਜਿਹੜਾ ਨਾ ਟਵੀਟ ਕਰੇ ਗਲਤ, ਨਾ ਸੋਸ਼ਲ ਮੀਡੀਆ 'ਤੇ ਬੋਲੇ। ਮੈਂ ਚਾਹੁੰਦਾ ਉਹ ਆਰਟਿਸਟ ਹੀ ਨਹੀਂ ਗਾ, ਮੈਂ ਸੋਚਦਾ ਜਿਹੜਾ ਨਫ਼ਰਤ ਫੈਲਾਵੇ।
ਪੰਜਾਬੀ ਗਾਇਕ ਤੇ ਅਦਾਕਾਰ Diljit Dosanjh ਦੀ ਫਿਲਮ Sardarji-3 ਨੂੰ ਲੈ ਕੇ ਲਗਾਤਾਰ ਪੂਰੇ ਦੇਸ਼ ਦੇ ਵਿੱਚ ਕੰਟਰੋਵਰਸੀ ਚੱਲ ਰਹੀ ਹੈ, ਪਰ ਜਿੱਥੇ ਤੱਕ ਗੱਲ ਕੀਤੀ ਜਾਵੇ ਤਾਂ ਦੇਸ਼ ਵਾਸੀ ਉਸ ਫਿਲਮ ਦਾ ਵਿਰੋਧ ਕਰ ਰਹੇ ਨੇ, Diljit ਨੂੰ ਮਾੜਾ ਚੰਗਾ ਬੋਲ ਰਹੇ ਨੇ, ਪਰ ਪੰਜਾਬ ਦੇ ਲੋਕ Diljit Dosanjh ਦੇ ਹੱਕ ਦੇ ਵਿੱਚ ਖੜ ਰਹੇ ਨੇ। ਇਸੀ ਮਾਮਲੇ ਸੰਬੰਧੀ ਪਦਮ ਸ਼੍ਰੀ ਗਾਇਕ Hans Raj Hans ਉਹਨਾਂ ਦੇ ਵੱਲੋਂ Diljit Dosanjh ਦੇ ਹੱਕ ਦੇ ਵਿੱਚ ਬੋਲਿਆ ਗਿਆ ਹੈ ਤੇ ਕਿਹਾ ਗਿਆ ਹੈ ਕਿ Diljit Dosanjh ਜਿਸ ਨੇ ਪੂਰੇ ਪੰਜਾਬ ਨਾਲ ਹੀ ਪੂਰੇ ਭਾਰਤ ਦਾ ਜੋ ਨਾਮ ਹੈ ਉਹ ਦੁਨੀਆ ਭਰ ਦੇ ਵਿੱਚ ਚਮਕਾਇਆ ਹੈ ਤੇ ਸਾਨੂੰ ਪੰਜਾਬੀਆਂ ਨੂੰ ਉਸ ਦੇ ਉੱਤੇ ਮਾਣ ਹੋਣਾ ਚਾਹੀਦਾ ਹੈ। ਇਸੇ ਬਾਬਤ ਹੁਣ ਗੱਲਬਾਤ ਕਰਦੇ ਹਾਂ। ਤੇ ਸਰ, ਜੇਕਰ ਗੱਲ ਕੀਤੀ ਜਾਵੇ Diljit Dosanjh ਦੀ ਤੇ ਸਿਰਫ ਇੰਨਾ ਹੀ ਨਹੀਂ ਹੈ ਕਿ ਦੇਸ਼ ਭਰ ਦੇ ਵਿੱਚ ਉਹਨਾਂ ਦਾ ਵਿਰੋਧ ਹੋ ਰਿਹਾ, ਪਰ ਕੁਝ ਗਾਇਕ ਅਜਿਹੇ ਵੀ ਨੇ ਪੰਜਾਬ ਦੇ ਵਿੱਚ ਜੋ Diljit Dosanjh ਦਾ ਵਿਰੋਧ ਕਰ ਰਹੇ ਨੇ ਇਸ ਮੁੱਦੇ ਨੂੰ ਲੈ ਕੇ।
ਨਹੀਂ, Diljit ਜੀ ਬਹੁਤ ਪਿਆਰੇ ਹੈ ਬੰਦੇ ਔਰ ਉਹਨਾਂ ਨੂੰ ਪਤਾ ਨਹੀਂ ਸੀ ਜਦੋਂ ਫਿਲਮ ਸ਼ੂਟ ਕੀਤੀ ਜਾਂ ਬਣੀ ਜਾਂ ਸੋਚੀ ਕਿ ਹਾਲਾਤ ਐਸੇ ਹੋ ਜਾਣਗੇ। ਉਹਨੂੰ ਪਿਆਰ ਕਰੋ, ਉਹਨਾਂ ਪੂਰੇ ਭਾਰਤ ਦਾ ਫਖਰ ਹੈ, ਪੰਜਾਬ ਦਾ ਫਖਰ ਹੈ।
ਜੀ, ਤੇ ਦੂਸਰੇ ਪਾਸੇ ਜਿੱਥੇ ਗੱਲ ਹੁੰਦੀ ਹੈ ਇਸ ਫਿਲਮ ਦੀ ਤੇ ਕਿਹਾ ਜਾ ਰਿਹਾ ਹੈ ਕਿ ਅਸਲ ਦੇ ਵਿੱਚ ਜਿਸ ਅਦਾਕਾਰਾ ਨੂੰ ਇਸ ਫਿਲਮ ਦੇ ਵਿੱਚ ਲਿਆ ਗਿਆ ਹੈ ਉਹਨਾਂ ਦੇ ਵੱਲੋਂ ਭਾਰਤ ਦੇ ਵਿਰੁੱਧ ਕੁਝ ਅਜਿਹੀਆਂ ਪੋਸਟਾਂ ਪਾਈਆਂ ਗਈਆਂ ਸੀ ਜੋ ਕਿ ਲੋਕਾਂ ਨੂੰ ਪਸੰਦ ਨਹੀਂ ਆਈਆਂ। ਇਹ ਮੇਨ ਕਾਰਨ ਬਣ ਰਿਹਾ ਹੈ ਕਿ Diljit ਦੀ ਫਿਲਮ ਦਾ ਤੇ Diljit ਦਾ ਖੁਦ ਦਾ ਵਿਰੋਧ ਲੋਕਾਂ ਦੇ ਵੱਲੋਂ ਹੋ ਰਿਹਾ ਹੈ।
ਹਾਂਜੀ, ਉਹ ਆਰਟਿਸਟ ਜਿਹੜਾ ਨਫ਼ਰਤ ਫੈਲਾਉਂਦਾ ਉਹ ਤਾਂ ਕੋਈ ਜਾਇਜ਼ ਗੱਲ ਨਹੀਂ, ਅੱਗੋਂ ਤੋਂ ਖਿਆਲ ਰੱਖਣ। ਆਰਟਿਸਟਾਂ ਦਾ ਨਹੀਂ ਇਹ ਲਾਈਨ ਨਫ਼ਰਤ ਵਾਲੀ। ਆਰਟਿਸਟ ਜਿਹੜਾ ਨਾ ਟਵੀਟ ਕਰੇ ਗਲਤ, ਨਾ ਸੋਸ਼ਲ ਮੀਡੀਆ 'ਤੇ ਬੋਲੇ। ਉਹ ਸਗੋਂ ਜੇ ਕਿਤੇ ਟੈਨਸ਼ਨ ਹੋਵੇ, ਜੰਗਾਂ ਨੂੰ ਰੋਕਣ ਲਈ ਇਹ ਜਿਹੜੇ ਸੁਹਿਰਦ ਲੋਕ ਪੈਦਾ ਹੋਏ ਆ, ਸੂਫੀ ਲੋਕ ਪੈਦਾ ਹੋਏ, ਆਰਟਿਸਟ ਪੈਦਾ ਹੋਏ। ਜਦੋਂ ਆਰਟਿਸਟ ਲਿਖਾਰੀ ਵੀ ਇੱਦਾਂ ਹੀ ਸੋਚਣ ਲੱਗ ਪਿਆ ਜਿੱਦਾਂ ਆਮ ਲੋਕ ਸੋਚਦੇ ਆ, ਤਾਂ ਫਿਰ ਪ੍ਰੇ ਕੌਣ ਕਰੂਗਾ, ਦੁਆ ਕੌਣ ਕਰੇਗਾ ਇਸ ਖਿੱਤੇ ਲਈ? ਇਸ ਕਰਕੇ ਆਰਟਿਸਟਾਂ ਨੂੰ ਨਫ਼ਰਤ ਭਰੀ ਕਦੀ ਵੀ ਐਸੀ ਕੋਈ ਉਹ ਨਹੀਂ ਕਰਨੀ ਚਾਹੀਦੀ ਹਰਕਤ।
ਤੇ ਇੱਕ ਤੁਸੀਂ ਕਿਹਾ ਹੈ ਕਿ ਚਾਹੇ ਉੱਧਰਲਾ ਪੰਜਾਬ ਹੋਏ ਚਾਹੇ ਇੱਧਰਲਾ ਪੰਜਾਬ ਹੋਏ, ਅਸੀਂ ਸਭ ਇੱਕ ਹੀ ਹਾਂ। ਤੇ ਇਸ ਦੇ ਉੱਤੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਉੱਧਰਲੇ ਆਰਟਿਸਟ ਜਿਸ ਤਰੀਕੇ ਨਾਲ ਕਈ ਵਾਰ ਨਫ਼ਰਤ ਭਰਿਆ ਮੈਸੇਜ ਭੇਜ ਦਿੰਦੇ ਨੇ, ਕੁਝ ਅਜਿਹੀਆਂ ਗੱਲਾਂ ਕਹਿ ਦਿੰਦੇ ਨੇ, ਸਿਰਫ ਇੱਕ ਪਾਕਿਸਤਾਨੀ ਅਦਾਕਾਰਾ ਹੀ ਨਹੀਂ ਬਲਕਿ ਇਸ ਤੋਂ ਇਲਾਵਾ ਹੋਰ ਵੀ ਕਈ ਲੋਕ ਨੇ ਜਿਹੜੇ ਕਿ ਨਫ਼ਰਤ ਭਰੇ ਗੱਲਾਂ ਕਰਦੇ ਨੇ, ਉਹਨਾਂ ਦੇ ਬਾਰੇ ਤੁਸੀਂ ਕੀ ਕਹੋਗੇ?
ਮੈਂ ਚਾਹੁੰਦਾ ਉਹ ਆਰਟਿਸਟ ਹੀ ਨਹੀਂ ਗਾ, ਮੈਂ ਸੋਚਦਾ ਜਿਹੜਾ ਨਫ਼ਰਤ ਫੈਲਾਵੇ। ਪਹਿਲੀ ਗੱਲ ਹੈ ਕਿ ਪਾਪੂਲਰ ਹੋਣਾ ਜਾਂ ਕੋਈ ਪੈਸੇ ਪੂਸੇ ਕਮਾਉਣ ਨਾਲ ਆਰਟਿਸਟ ਨਹੀਂ ਕੋਈ ਬਣਦਾ ਹੁੰਦਾ। ਆਰਟਿਸਟ ਉਹ ਆ ਜਿਹੜਾ ਸਿਰਫ ਮੁਹੱਬਤ ਦੀ ਗੱਲ ਕਰੇ, ਅਮਨ ਦੀ ਗੱਲ ਕਰੇ, ਪੀਸ ਦੀ ਗੱਲ ਕਰੇ।
ਜਿਵੇਂ ਹੁਣ ਜਿਸ ਤਰੀਕੇ ਦੇ ਨਾਲ Diljit ਦਾ ਹੀ ਵਿਰੋਧ ਹੋ ਰਿਹਾ ਹੈ, ਉਸ ਨੂੰ ਲੈ ਕੇ ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਕਿ ਸਾਨੂੰ ਪੰਜਾਬੀਆਂ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈ?
ਹਾਂਜੀ, ਉਹਨੇ ਕਿਹੜੇ ਕਿਸੇ ਦੇ ਪੱਠੇ ਖੋਲ੍ਹ ਲਏ, ਪਸ਼ੂ ਖੋਲ੍ਹਤੇ ਆ, ਪੱਠੇ ਵੱਢ ਲਏ ਕਿਸੇ ਦੇ। ਉਹਨੇ ਫਿਲਮ ਬਣਾਈ, ਉਹਦਾ ਫਿਲਮ ਬਣਾਉਣਾ ਕੰਮ ਹੈ, ਹੁਣ ਮੇਰਾ ਗਾਉਣਾ ਕੰਮ ਹੈ। ਮੈਨੂੰ ਕਿਹੜਾ ਪਤਾ ਅੱਗੇ ਜਾ ਕੇ ਜੰਗ ਲੱਗ ਜਾਣੀ, ਉਹਨੂੰ ਵਿਚਾਰੇ ਗਰੀਬ ਨੂੰ ਕੀ ਪਤਾ ਸੀ। ਇਸ ਕਰਕੇ ਕੋਈ ਐਡੀ ਗੱਲ ਨਹੀਂ, ਪਿਆਰਾ ਬੰਦਾ, ਉਹਨੂੰ ਪਿਆਰ ਕਰੋ, ਉਹ ਡਿਜ਼ਰਵ ਕਰਦਾ ਸਿਰਫ ਮੁਹੱਬਤ।